ਤਾਂ ਰੈਸਟੋਰੈਂਟ ਦੇ ਵਿੱਚ ਵੱਡਾ ਕਾਰਾ ਹੋ ਜਾਂਦਾ ਹੈ। ਜੀ ਹਾਂ, ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉੱਥੇ ਲੁਟੇਰੇ ਨੇ ਜਿਹੜੇ ਦਿਨ ਦਿਹਾੜੇ ਤਕਰੀਬਨ ਦਿਨ ਦੇ ਬਾਰਾਂ ਵਜੇ, ਜੀ ਹਾਂ, ਦੁਪਹਿਰ ਦੇ ਬਾਰਾਂ ਵਜੇ ਹੁੰਦੇ ਨੇ, ਰੈਸਟੋਰੈਂਟ ਦੇ ਵਿੱਚ ਦਾਖਲ ਹੁੰਦੇ ਨੇ ਤੇ ਪਹਿਲਾਂ ਤਾਂ ਰੈਸਟੋਰੈਂਟ ਦੇ ਬਾਕੀ ਸਟਾਫ ਨੂੰ ਡਰਾਉਂਦੇ ਧਮਕਾਉਂਦੇ ਨੇ ਤੇ ਉਸ ਤੋਂ ਬਾਅਦ ਮਾਲਿਕ ਕੋਲੇ ਜਾ ਪਹੁੰਚਦੇ ਨੇ। ਜੀ ਹਾਂ, ਜਦੋਂ ਮਾਲਿਕ ਕੋਲ ਜਾਂਦੇ ਨੇ, ਉਹਨਾਂ ਦੇ ਮੂੰਹ ਬੰਨੇ ਹੁੰਦੇ ਨੇ ਤੇ ਹਥਿਆਰ ਦੀ ਨੋਕ ਤੇ ਜਿਹੜਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰਾਸ ਦੇ ਵਿੱਚ ਵੀ ਕੈਦ ਹੋਈਆਂ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਨੇ ਮੂੰਹ ਬੰਨਿਆ ਹੁੰਦਾ, ਇੱਕ ਦੇ ਹੱਥ ਦੇ ਵਿੱਚ ਪਿਸਟਲ ਹੁੰਦੀ ਹੈ ਤੇ ਦੂਜੇ ਦੇ ਹੱਥ ਵਿੱਚ ਦਾਤਰ ਹੁੰਦਾ ਹੈ। ਜੀ ਹਾਂ, ਉਹ ਰੈਸਟੋਰੈਂਟ ਦੇ ਮਾਲਕ ਨੂੰ ਪਹਿਲਾਂ ਤਾਂ ਡਰਾਉਂਦੇ ਧਮਕਾਉਂਦੇ ਨੇ ਤੇ ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਰੈਸਟੋਰੈਂਟ ਮਾਲਕ ਦੇ ਹੱਥ ਵਿੱਚ ਜੋ ਕੜਾ ਪਾਇਆ ਹੁੰਦਾ, ਜੀ ਹਾਂ, ਸੋਨੇ ਦਾ ਕੜਾ ਪਾਇਆ ਹੁੰਦਾ ਤਿੰਨ ਤੋਲੇ ਦਾ, ਉਹ ਵੀ ਲਵਾ ਕੇ ਲੈ ਜਾਂਦੇ ਨੇ ਤੇ ਰੈਸਟੋਰੈਂਟ ਮਾਲਕ ਕੋਲੇ ਜੋ ਵੀ ਨਕਦੀ ਪਈ ਹੁੰਦੀ ਹੈ ਤਕਰੀਬਨ ਵੀਹ ਹਜ਼ਾਰ ਦੇ ਕਰੀਬ, ਉਹ ਵੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਸਾਰੀ ਘਟਨਾ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋਈ ਹੈ। ਸਕਰੀਨ ਤੇ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ ਹੈ।